ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਵਲਟੋਹਾ ਅੰਦਰ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਠੇਕੇਦਾਰ ਪਰਿਵਾਰ ਦੇ ਰਾਜਬੀਰ ਸਿੰਘ ਰਾਜਾ ਆੜਤੀ ਆਪਣੇ ਅਨੇਕਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਅੰਦਰ ਸ਼ਾਮਲ ਹੋਏ। ਇਸ ਮੌਕੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਵੱਡੀ ਗਿਣਤੀ ਵਿੱਚ ਰਾਜਬੀਰ ਸਿੰਘ ਠੇਕੇਦਾਰ ਨਾਲ ਆਏ ਪਰਿਵਾਰਾਂ ਦਾ ਗਰਮਜੋਸ਼ੀ ਨਾਲ ਸਵਾਗਤ ਕਰਦੇ ਉਹਨਾਂ ਨੂੰ ਪਾਰਟੀ ਅੰਦਰ ਜੀ ਆਇਆਂ ਕਿਹਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬਲਾਕ ਪ੍ਰਧਾਨ ਦਵਿੰਦਰ ਸਿੰਘ ਵਲਟੋਹਾ, ਸਾਬਕਾ ਸਰਪੰਚ ਜੱਜਵੀਰ ਸਿੰਘ ਵਲਟੋਹਾ, ਸੁਖ ਮਹਿਮੂਦਪੁਰ ਸਾਬਕਾ ਮੈਂਬਰ ਬਲਾਕ ਸੰਮਤੀ, ਨੰਬਰਦਾਰ ਮਨਜੀਤ ਸਿੰਘ ਗੱਬਰ, ਸਾਬਕਾ ਸਰਪੰਚ ਛਤਰਪਾਲ ਸਿੰਘ ਬਹਾਦਰ ਨਗਰ, ਸਾਬਕਾ ਸਰਪੰਚ ਮਿਲਖਾ ਸਿੰਘ ਅਲਕੋ, ਸਾਬਕਾ ਸਰਪੰਚ ਬਾਜ ਸਿੰਘ ਰਤੋਕੇ, ਸਾਬਕਾ ਸਰਪੰਚ ਮੇਜਰ ਸਿੰਘ ਕਲਸ, ਸਾਬਕਾ ਸਰਪੰਚ ਗੁਰਵਿੰਦਰ ਸਿੰਘ ਢਿੱਲੋਂ, ਸਾਬਕਾ ਸਰਪੰਚ ਮੁਕੰਮਲਜੀਤ ਸਿੰਘ ਮਲਕਾ ਤੋਂ ਇਲਾਵਾ ਹਰਜੀਤ ਸਿੰਘ ਦਿਓਲ ਅਤੇ ਅਨੇਕਾਂ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ। ਬੋਲੇ ਸੋ ਨਿਹਾਲ। ਲੋਕੇਸ਼ਨ ਹੋਈ ਫੇਰ ਵਲਟੋਹੇ ਜੋਕੇ ਐ ਕੋਕਾ।
ਸਰਦਾਰ ਸੁਖਪਾਲ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਔਰ ਵਲਟੋਹੇ ਤੋਂ ਨਗਰ ਨਿਵਾਸੀ ਨੌਜਵਾਨ ਔਰ ਬਜ਼ੁਰਗੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਬਹੁਤ ਖੁਸ਼ੀ ਦੀ ਗੱਲ ਆ ਕਿ ਜੋ ਸਾਡਾ ਵੀਰ ਰਾਜਵੀਰ ਸਿੰਘ ਠੇਕੇਦਾਰ ਪਰਿਵਾਰ ਚੋਂ, ਉਹ ਅੱਜ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾ- ਆਮ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਿਹਾ।
ਭੁੱਲਰ ਸਾਹਿਬ ਵਾਲੇ ਪਹਿਲਾਂ ਅਕਾਲੀ ਦਲ ਵੱਲੋਂ, ਮੁੜ ਕੇ ਆਮ ਪਾਰਟੀ ਤੋਂ, ਹੁਣ ਟਿਕਾਣੇ ਕਾਂਗਰਸ ਪਾਰਟੀ 'ਚ ਆ ਗਏ। ਤੇ ਮੈਂ ਉਹਨਾਂ ਨੂੰ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ, ਭੁੱਲਰ ਸਾਹਿਬ ਨੂੰ ਵਧਾਈ ਦਿੰਦਾ, ਕਿਉਂਕਿ ਅੱਜ ਸਾਡਾ ਪਰਿਵਾਰ ਆ ਜਿਹੜਾ ਵਧਿਆ ਹੈ। ਸੋ ਜਿਸ ਤਰ੍ਹਾਂ ਮੈਂ ਭੁੱਲਰ ਸਾਹਿਬ ਵੇਖਣ ਡਿਆ ਹੈ, ਧੜਾ ਧੜ ਪਰਿਵਾਰ ਜਿਹੜੇ ਚੰਗੇ ਚੰਗੇ ਨਾਮਵਰ ਪਰਿਵਾਰ ਆ, ਉਹ ਸਾਰੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ। ਇਸ ਤਰ੍ਹਾਂ ਵੇਖ ਕੇ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ। ਤੁਹਾਡੇ ਪਿੰਡ ਵਾਲੇ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਨੇ ਇੱਕ ਨਵੀਂ ਮੁਹਿੰਮ ਛੋੜੀ ਛੱਡੀ ਆ ਵੀ ਜਦੋਂ ਕਿਸੇ ਪਿੰਡੋਂ ਬੰਦੇ ਤੁਰਦੇ ਆ ਤੇ ਉਹ ਆਪਦੇ ਬੰਦਿਆਂ ਨੂੰ ਕਹਿ ਕੇ ਵੀਡੀਓ ਪਵਾ ਦਿੰਦਾ, ਇੱਕ ਉਹ ਇੱਕ ਉਹ ਰੌਲਾ ਪਾਉਣਾ ਚਾਹੁੰਦਾ, ਅਫਵਾਹ ਉਡਾਉਣੀ ਚਾਹੁੰਦੇ ਨੇ। ਉਹ ਕਹਿ ਦਿੰਦੇ ਆ ਉਹ ਉਹਨਾਂ ਜੀ ਆਪਦੀ ਪਾਰਟੀ ਨੂੰ ਆਪੇ ਸਰੋਪੇ ਪਵਾ ਲਏ ਆ, ਉਹਨਾਂ ਆਪਦੀ ਪਾਰਟੀ ਨੂੰ ਆਪੇ ਸਰੋਪੇ ਪਵਾ ਲਏ ਆ। ਬਾਕੀ ਭਰਾਵੋ, ਸਰੋਪੇ ਦਾ ਪਿਆਂ ਦਾ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਵੀ ਕਿਹੜੀ ਪਾਰਟੀ ਨੂੰ ਪਏ, ਕਿਹੜੀ ਨੂੰ ਨਹੀਂ ਪਏ। ਬਾਕੀ ਇਹ ਵੀ ਉਹ ਇੰਨੇ ਘਬਰਾਏ ਭੁੱਲਰ ਸਾਹਿਬ ਤੋਂ ਇੰਨੇ ਪਏ ਆ, ਕਿਉਂਕਿ ਰੋਜ਼ ਦੀ ਰੋਜ਼ ਪ੍ਰੋਗਰਾਮ ਆ, ਚੰਗੇ ਚੰਗੇ ਨਾਮਵਰ ਜਿਹੜੇ ਪਰਿਵਾਰ ਸੀ ਉਹ ਭੁੱਲਰ ਸਾਹਿਬ ਨਾਲ ਆਣ ਕੇ ਰਲੇ ਆ। ਜਿਹੜੇ ਅਸੀਂ ਸੋਚਿਆ ਹੀ ਨਹੀਂ ਕਦੀ ਵੀ ਉਹ ਮਤਲਬ ਵੀ ਉਹ ਵੀ ਪਰਿਵਾਰ ਸਾਡੇ ਨਾਲ ਆਉਣਗੇ ਜਿਹੜੇ ਅਕਾਲੀ ਦਲ ਨੂੰ ਤੇ ਸ਼ੁਰੂ ਤੋਂ ਇਹਨਾਂ ਨਾਲ ਟਿਕੇ ਸੀ। ਉਹ ਪਰਿਵਾਰ ਭੁੱਲਰ ਸਾਹਿਬ ਦੀ ਸੋਚ, ਉਹਨਾਂ ਦੇ ਕੰਮ ਵੇਖ ਕੇ ਤੇ ਇਹਨਾਂ ਦੇ ਨਾਲ ਆਣ ਕੇ ਉਹਨਾਂ ਨੇ ਹੱਥ ਮਿਲਾਇਆ ਤੇ ਪਾਰਟੀ ਨੂੰ ਉਹਨਾਂ ਬਲ ਦਿੱਤਾ। ਸੋ ਗੱਲ ਇਹ ਨਹੀਂ ਵੀ ਤੁਸੀਂ ਹੁਣ ਤਗੜੇ ਹੋਵੇ, ਜਿਸ ਤਰ੍ਹਾਂ ਹੁਣ ਵਲਟੋਹੇ ਨੂੰ ਪਾ ਲਿਆ ਘੇਰਾ ਚਾਰ ਚਫੇਰਿਓਂ ਤੇ ਖਿੱਚ ਕੇ ਰੱਖੋ ਕੰਮ ਨੂੰ, ਤੇ ਵਾਹਿਗੁਰੂ ਦੀ ਕਿਰਪਾ ਹੈ ਆਪਣੇ ਪਿੰਡ ਚੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਤੇ ਜਿਹੜਾ ਸਤਾਈ ਵਾਲਾ ਇਲੈਕਸ਼ਨ ਆ ਉਹ ਸਤਾਰਾਂ ਨਾਲੋਂ ਆਪਾਂ ਵੱਧ ਜਿਹੜੀ ਉਹ ਬੋਦੀ ਕੱਢਣੀ ਹੈ। ਸੋ ਜਿੰਨੀ ਅੱਜ ਜਿੰਨੇ ਪਰਿਵਾਰ ਅੱਜ ਸ਼ਾਮਲ ਹੋ ਜਾ ਰਹੇ ਆ ਉਹਨਾਂ ਦਾ ਮੈਂ ਫੇਰ ਧੰਨਵਾਦ ਕਰਦਾ ਔਰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਦੇਵ ਸਿੰਘ ਤੇ ਸਰਦਾਰ ਹਰਪਾਲ ਸਿੰਘ ਦੇ ਗ੍ਰਹਿ ਵਿਖੇ ਇਕੱਤਰ ਹੋਏ
Lok Hit Punjabi channel.
ਵਲਟੋਹੇ ਤੋਂ ਸਾਰੀ ਸੰਗਤ, ਸਾਰਾ ਛੋਟਾ ਵੱਡਾ ਪਰਿਵਾਰ ਤੇ ਸਾਡੇ ਸਾਰੇ ਵੱਖ-ਵੱਖ ਪਿੰਡਾਂ ਤੋਂ ਆਏ ਮੋਹਤਬਾਰ ਪੰਚ ਸਰਪੰਚ ਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ, ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਤਕਰੀਬਨ ਹਰ ਪਿੰਡ ਤੋਂ ਹਰ ਪਾਰਟੀ ਨੂੰ, ਚਾਹੇ ਕੋਈ ਆਮ ਆਦਮੀ ਹੈ ਚਾਹੇ ਕੋਈ ਅਕਾਲੀ ਦਲ ਹੈ, ਸਾਰਿਆਂ ਨੂੰ ਤੁਸਾਂ ਜਿਹੜਾ ਰਲ ਮਿਲ ਕੇ ਉਹਨਾਂ ਨੂੰ ਘੇਰਾ ਪਾਇਆ। ਸੋ ਅੱਜ ਇਹ ਘੇਰਾ ਹੋਰ ਵੀ ਵੱਡਾ ਕਰਨ ਤੁਸੀਂ ਜਾ ਰਹੇ ਹੋ। ਅਸੀਂ ਸਾਰੀ ਕਾਂਗਰਸ ਪਾਰਟੀ ਦਾ ਪਰਿਵਾਰ ਤੇ ਸਾਰੀ ਕਾਂਗਰਸ ਪਾਰਟੀ ਦੀ ਕਰੀਮ, ਜਿੰਨੇ ਪੰਚ ਸਰਪੰਚ ਹੈ, ਅਸੀਂ ਸਾਰਾ ਤਾਂ ਸਾਰੇ ਤੁਹਾਡਾ ਜਿਹੜਾ ਜੀਓ ਆਇਆਂ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੂਗੀ ਕਿ ਜਿੰਨੇ ਵੀ ਇਹ ਪਰਿਵਾਰ ਸਾਡੇ ਨਾਲ ਸ਼ਾਮਲ ਹੋ ਰਿਹਾ, ਕਿਸੇ ਪੱਖੋਂ ਵੀ ਕਿਸੇ ਤਰ੍ਹਾਂ ਵੀ ਸਾਡੇ ਤੋਂ ਕੋਈ ਊਚ ਨੀਚ ਨਾ ਹੋਵੇ। ਸੋ ਭਰਾਓ, ਅੱਜ ਦੇ ਹਾਲਾਤਾਂ ਬਾਰੇ ਗੱਲ ਕਰੀਏ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਤੁਸਾਂ ਸਾਰਿਆਂ ਨੇ ਤਕਰੀਬਨ, ਆਵਾਜ਼ ਪਿੱਛੇ ਜਾਂਦੀ ਨਹੀਂ, ਪਿੱਛੇ ਸਪੀਕਰ ਨਹੀਂ ਆਇਆ ਕੋਈ? ਆ ਤੁਸੀਂ ਮਾੜਾ ਜਿਹਾ ਸਪੀਕਰ ਅੱਗੋਂ ਫਿਰ ਪਾਸੇ ਹਟ ਜਾਓ ਨਾ, ਤਾਂ ਕਿ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਘੱਟ ਕਰੀਏ, ਸਾਰੇ ਚੁੱਪ ਦਾ ਦਾਨ ਬਖਸ਼ੀਏ। ਸੋ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੇ ਹਾਲਾਤਾਂ ਤੋਂ ਤੁਸੀਂ ਚੰਗੀ ਤਰ੍ਹਾਂ ਵਾਕਿਫ ਜੇ ਕਿ ਅੱਜ ਜਿਹੜਾ ਦਿਨ ਪ੍ਰਤੀ ਦਿਨ ਕੀ ਹੋ ਰਿਹਾ ਹੈ। ਕੋਈ ਕਾਨੂੰਨ ਨਾਂ ਦੀ ਵਿਵਸਥਾ ਨਹੀਂ, ਕੋਈ ਡਿਵੈਲਪਮੈਂਟ ਨਾਂ ਦੀ ਚੀਜ਼ ਨਹੀਂ। ਇਹਨਾਂ ਨੇ ਬੜੇ ਬੜੇ ਵਾਅਦੇ ਕਰਕੇ, ਫੋਕੀਆਂ ਗੱਲਾਂ ਕਰਕੇ, ਚੁਟਕਲੇ ਸੁਣਾ ਕੇ, ਜਿਹੜਾ ਸਾਨੂੰ ਸਾਰਿਆਂ ਨੂੰ ਗੁੰਮਰਾਹ ਕਰਕੇ ਇੱਕ ਸਰਕਾਰ ਤਾਂ ਬਣਾ ਲਈ, ਪਰ ਸਰਕਾਰਾਂ ਨੂੰ ਚਲਾਉਣਾ ਬਹੁਤ ਔਖਾ ਹੈ। ਕਰੀਆਂ ਸਿਰਫ ਕੋਈ ਕਿਸੇ ਦਾ ਰਾਹ ਪੱਕਾ ਨਹੀਂ, ਕੋਈ ਗਲੀ ਪੱਕੀ ਨਹੀਂ। ਦੇਖੋ, ਇਹਨਾਂ ਨੇ ਕਈ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਜਿੱਥੇ ਨੀਂਹ ਪੱਥਰ ਰੱਖਾਂਗੇ, ਮਜ਼ਦੂਰਾਂ ਦੇ ਮਿਸਤਰੀਆਂ ਦੇ ਨਾਂ ਉਹਦੇ ਵਿੱਚ ਲਾਵਾਂ, ਕਿਸੇ ਮਿਸਤਰੀ ਦੇ ਮਜ਼ਦੂਰ ਦਾ ਨਾਂ ਲੱਗਾ? ਇਹ ਨੀਂਹ ਪੱਥਰ ਹੀ ਨਹੀਂ ਲੱਗੇ। ਸੋ ਉਸ ਤੋਂ ਉਪਰੰਤ ਇਹ ਗੱਲ ਕਰੀਏ ਡਿਵੈਲਪਮੈਂਟ ਦੀ, ਮੈਂ ਅੱਜ ਗੱਲ ਕਰਾਂਗਾ ਤੁਹਾਡੇ ਨਾਲ ਵੀ ਡਿਵੈਲਪਮੈਂਟ ਕੀ ਹੁੰਦੀ ਹੈ। ਡਿਵੈਲਪਮੈਂਟ ਇਹ ਨਹੀਂ ਕਿ ਮੇਰੇ ਘਰ ਦਾ ਰਾਹ ਆ ਰਿਹਾ ਤੇ ਕੇਵਲ ਤੇ ਕੇਵਲ ਮੇਰੇ ਘਰ ਦਾ ਰਾਹ ਪੱਕਾ ਹੋ ਜੇ ਤੇ ਇਹਨੂੰ ਮੈਂ ਡਿਵੈਲਪਮੈਂਟ ਕਹੂੰਗਾ। ਡਿਵੈਲਪਮੈਂਟ ਕੀਤੀ ਸੀ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ। ਡਿਵੈਲਪਮੈਂਟ ਇਹ ਆ ਕਿ ਅਸੀਂ ਦੇਖੋ, ਅਸੀਂ ਵੋਟਾਂ ਪਾਉਣੀਆਂ, ਆਮ ਕਰਕੇ ਸਾਡੀ ਗੱਲ ਹੁੰਦੀ ਆ ਵੀ ਅਸੀਂ ਤਕਰੀਬਨ ਸਾਨੂੰ ਕਿਸੇ ਨੇ ਕੀ ਦੇਣਾ, ਅਸੀਂ ਤੇ ਆਪਦਾ ਇਹੋ ਹੀ ਕਹੀ ਕੁਹਾੜੀ ਜਿਹੜਾ ਅਸੀਂ ਕੰਮ ਕਰਨਾ, ਆਪਾਂ ਇਹੀ ਗੱਲਾਂ ਕਰਦੇ ਹਾਂ ਨਾ। ਸੋ ਇੱਥੇ ਅਸੀਂ ਕੀ ਕਰਨਾ ਹੈ ਵੀ ਸਾਡੀ
ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਨਾਲ ਵੱਖ-ਵੱਖ ਪਿੰਡਾਂ ਤੋਂ ਸਾਡੇ ਪੰਚ, ਸਰਪੰਚ ਸਾਹਿਬ, ਚੇਅਰ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਉਹ ਵੀ ਨਾਲ ਪਹੁੰਚੇ। ਭੁੱਲਰ ਸਾਹਿਬ ਦੀ ਜਾਣੀ ਕਿ ਸਮੁੱਚੀ ਹਲਕੇ ਦੀ ਜਿਹੜੀ ਟੀਮ ਹੈ ਇੱਥੇ ਪਹੁੰਚੀ ਆ ਤੇ ਪਿੰਡ ਵਲਟੋਹਾ ਦੀ ਸਮੂਹ ਸਾਧ ਸੰਗਤ, ਸਾਡਾ ਪੱਤਰਕਾਰਾ ਭਾਈਚਾਰਾ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਓ, ਅੱਜ ਜਿਹੜਾ ਸਾਡੇ ਵੀਰ ਨੇ ਮਾਹੌਲ ਬਣਾਇਆ ਹੈ, ਅਸੀਂ ਅੱਗੇ ਭੁੱਲਰ ਸਾਹਿਬ ਦੇ ਆਉਣ ਤੋਂ ਪਹਿਲਾਂ ਵੇਖ ਕੇ ਤੁਹਾਡੇ ਜੋਸ਼ ਨੂੰ, ਤੁਹਾਡੇ ਉਤਸ਼ਾਹ ਨੂੰ ਸਿਰ ਮੱਥਾ ਸਾਡਾ ਨਤਮਸਤਕ ਹੁੰਦਾ ਤੁਹਾਡੇ ਚਰਨਾਂ ਦੇ ਵਿੱਚ। ਤੁਸੀਂ ਐਡਾ ਵੱਡਾ ਭਾਰੀ ਜਿਹੜਾ ਉਤਸ਼ਾਹ ਏ, ਇੰਨਾ ਉਤਸ਼ਾਹ ਦਾ ਮੇਰੇ ਹਿਸਾਬ ਜਦੋਂ ਵੋਟਾਂ ਦਾ ਇਲੈਕਸ਼ਨ ਹੋਵੇ ਨਾ, ਉਦੋਂ ਨਹੀਂ ਹੁੰਦਾ ਜਿੱਡਾ ਵੱਡਾ ਉਤਸ਼ਾਹ ਤੁਹਾਡੇ ਅੱਜ ਨਗਰ ਵਲਟੋਹੇ ਦੇ ਵਿੱਚ ਵੇਖਣ ਨੂੰ ਮਿਲਿਆ। ਭਰਾਓ, ਇਹ ਇੱਕ ਹੁੰਦਾ ਏ ਸੱਚੇ ਸੁੱਚੇ ਲੀਡਰ ਦੀ ਜਿਹੜੀ ਪਿਛਲੇ ਪੰਜਾਂ ਸਾਲਾਂ ਦੀ ਕਮਾਈ ਨਹੀਂ ਆਪਾਂ ਗਿਣਦੇ। ਅਸੀਂ ਸਰਦਾਰ ਗੁਰਤੇਜ ਸਿੰਘ ਭੁੱਲਰ ਜਿਹੜੇ ਆਪਣੇ ਸਾਬਕਾ ਮੰਤਰੀ ਰਹੇ ਨੇ, ਇਹ ਉਹਨਾਂ ਦੀ ਬਦੌਲਤ ਆ ਵੀ ਜਿਹੜਾ ਇਹ ਪਰਿਵਾਰ, ਜਿਹੜਾ ਇਹਨਾਂ ਨੂੰ ਪਿਆਰ, ਜਿਹੜੀ ਇਹਨਾਂ ਦੀ ਮਿਹਨਤ, ਜਿਹੜਾ ਇਹਨਾਂ ਦੇ ਹਲਕੇ ਪ੍ਰਤੀ ਲਗਾਵ ਵੇਖਣ ਨੂੰ ਮਿਲਦਾ ਹੈ, ਅੱਜ ਉਹਦੀ ਦੇਣ ਆ ਕਿ ਤੁਸੀਂ ਏਡੇ ਵੱਡੇ ਇਕੱਠ ਦੇ ਵਿੱਚ ਸਾਡਾ ਵੀਰ ਜਿਹੜਾ ਹੈ ਬਹੁਤ ਵੱਡਾ ਇੱਕ ਵਲਟੋਹੇ ਤੋਂ ਹੰਗਾਰਾ ਕਾਂਗਰਸ ਪਾਰਟੀ ਦੇ ਵਿੱਚ ਪਰਿਵਾਰ ਨੂੰ ਵਾਧਾ ਕਰਨ ਜਾ ਰਿਹਾ। ਭਰਾਵੋ, ਗੱਲਾਂ ਤਾਂ ਕਰਨ ਨੂੰ ਬਹੁਤ ਨੇ, ਭੁੱਲਰ ਸਾਹਿਬ ਨੇ ਵੀ ਤਾਂ ਬੋਲਣਾ, ਬਸ ਇੱਕ ਦੋ ਗੱਲਾਂ ਹੀ ਤੁਹਾਡੇ ਨਾਲ ਕਰਨੀਆਂ ਨੇ ਵੀ ਆਪਾਂ ਨੂੰ ਇਸ ਸਰਕਾਰ ਨੇ ਤਿੰਨ ਸਾਲ ਪੂਰੇ ਹੋ ਚੁੱਕੇ ਨੇ। ਕੋਈ ਵੀ ਆਪਾਂ ਇਹ ਗੱਲ ਨਹੀਂ ਕਹਿ ਸਕਦੇ, ਭਾਵੇਂ ਕੋਈ ਵੱਡਾ ਹੈ ਕੋਈ ਛੋਟਾ ਹੈ, ਜਿਸ ਤਰ੍ਹਾਂ ਵੀ ਕਿਸੇ ਦਾ ਕੋਈ ਕੰਮ ਆ ਵੀ ਆਪਾਂ ਨੂੰ ਕੋਈ ਸਰਕਾਰ ਨੇ ਬੈਨੀਫਿਟ ਦਿੱਤਾ ਹੋਵੇ ਜਾਂ ਇਸ ਸਰਕਾਰ ਤੋਂ ਸਾਨੂੰ ਆਹ ਫਾਇਦਾ ਆਇਆ ਹੋਵੇ। ਵੇਖੋ, ਅਸੀਂ ਕਈ ਵਾਰ ਗੱਲ ਕੀਤੀ ਆ ਵੀ ਜਿਹੜੀ ਡਿਵੈਲਪਮੈਂਟ ਸਾਂਝੀ ਵੀ ਇੱਕ ਡਿਵੈਲਪਮੈਂਟ ਹੁੰਦੀ ਆ। ਕਈ ਸੜਕਾਂ ਜਿਹੜੀਆਂ ਅੱਜ ਬਾਰਾਂ ਫੁੱਟ ਜਾਂ ਅੱਠ ਫੁੱਟ ਤੋਂ ਬਾਈ ਫੁੱਟ ਜਾਂ ਚੌਵੀ ਫੁੱਟ ਜਾਂ ਜਿੰਨੀਆਂ ਵੱਡੀਆਂ ਹੋ ਰਹੀਆਂ ਨੇ, ਭੁੱਲਰ ਸਾਹਿਬ ਦੀ ਦੇਣ ਸੀ।
ਸਤਿਕਾਰਯੋਗ ਮੇਰੇ ਛੋਟੇ ਵੀਰ ਸਰਦਾਰ ਰਾਜਵੀਰ ਸਿੰਘ ਜੀ ਰਾਜਾ ਜੀ, ਉਹਨਾਂ ਦੇ ਗ੍ਰਹਿ ਵਿਖੇ ਇਕੱਠੀ ਹੋਈ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਦਰਜਾ ਦਰਜਾ ਅਹੁਦੇਦਾਰ ਸਾਹਿਬਾਨ ਸਾਰੇ ਹੀ ਰਾਜਵੀਰ ਸਿੰਘ ਦੇ ਸੱਦੇ ਤੇ ਪਹੁੰਚੇ ਹੋਏ, ਉਹਨੂੰ ਪਿਆਰ ਕਰਨ ਵਾਲੇ ਮੇਰੇ ਨੌਜਵਾਨ ਵੀਰ, ਭਰਾ, ਬਜ਼ੁਰਗ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹਨੂੰ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਸੀ, ਸਾਡੇ ਮਜ਼੍ਹਬੀ ਸਿੰਘ, ਸਾਡੇ ਭਰਾ, ਸਾਡੀਆਂ ਬਹੁਤ ਹੀ ਵੱਡੀ ਗਿਣਤੀ ਦੇ ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ ਔਰ ਸਾਡੇ ਪ੍ਰੈਸ ਵਾਲੇ ਸਾਡੇ ਸਾਥੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਦਾ ਵੀ ਬੜਾ ਕਾਂਗਰਸ ਪਾਰਟੀ ਵਾਸਤੇ ਇੱਕ ਮਾਣ ਦਾ ਦਿਨ ਹੈ। ਇਹ ਮਾਣ ਤੇ ਸਨਮਾਨ ਦੇ ਵਿੱਚ ਵਲਟੋਹੇ ਪਿੰਡ ਦੇ ਵੱਡੀ ਗਿਣਤੀ ਤੋਂ ਜਿਹੜੇ ਕੁਛ ਅਕਾਲੀ ਦਲ ਤੋਂ, ਕੁਛ ਆਪ ਪਾਰਟੀ ਛੱਡ ਕੇ ਕਾਂਗਰਸ ਸ਼ਾਮਲ ਹੋ ਰਹੇ ਆ, ਮੈਂ ਸਾਰੇ ਜਿੰਨੇ ਵੀ, ਚਾਹੇ ਉਸਤਾਦ ਮਨਜੀਤ ਸਿੰਘ ਗੱਬਰ ਆ, ਚਾਹੇ ਸਾਡੇ ਸਾਰੇ ਠੱਠੀ ਵਾਲੇ ਆਏ ਆ, ਦਿਓਲ ਸਾਹਿਬ ਸਾਡੇ, ਮਲਕਾ ਸਾਹਿਬ ਸਾਡੇ, ਨਾਮ ਸਾਡੇ ਗਿੱਲ ਜੀ, ਸੋਢੀ ਸਾਹਿਬ, ਸਤਨਾਮ ਸਿੰਘ, ਔਰ ਥੋੜੇ ਦਿਨ ਪਹਿਲਾਂ ਹੀ ਆਪਣਾ ਰਣਜੀਤ ਸਿੰਘ ਨੇ, ਦਿਓਲ ਸਾਹਿਬ ਨੇ ਸਾਡਾ ਸਾਥ ਜਿਹੜਾ ਦਿੱਤਾ ਵਾ, ਔਰ ਸਾਰੇ ਸਾਥੀਆਂ ਨੇ ਜਿੰਨਾ ਜਿੰਨਾ ਦੇ ਮੈਂ ਨਾਂ ਲੈ ਰਿਹਾ, ਇਹਨਾਂ ਦੀ ਬਦੌਲਤ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਆਪਣਾ ਸਿਰੇ ਚੜਿਆ।
ਵੇਖੋ, ਅਜੇ ਦੋ ਸਾਲ ਪਏ ਇਲੈਕਸ਼ਨ ਨੂੰ, ਦੋ ਸਾਲਾਂ ਨੂੰ ਵੋਟਾਂ ਪੈਣੀਆਂ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਦੋਂ ਪੰਜ ਸਾਲ ਟਾਈਮ ਪਿਛਲਾ ਸੀਗਾ ਕਾਂਗਰਸ ਪਾਰਟੀ ਦਾ, ਜਦੋਂ ਇੱਥੇ ਰਾਜ ਸੀਗਾ, ਤੁਹਾਡੇ ਸਾਰਿਆਂ ਦੀ ਕੀਤੇ ਗਏ ਕੰਮਾਂ ਦੀ ਬਦੌਲਤ ਅੱਜ ਲੋਕੀ ਉਹਨੂੰ ਯਾਦ ਕਰਦੇ ਵੀ ਉਹਨਾਂ ਪੰਜਾਂ ਸਾਲਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਉਸ ਪੰਜਾਂ ਸਾਲਾਂ ਦੇ ਕਾਰ ਕਾਰਜ ਦੇ ਵਿੱਚ ਜਿਹੜੇ ਆ ਲੋਕਾਂ ਵਾਸਤੇ ਜਿਹੜੀਆਂ ਸੁਵਿਧਾਵਾਂ, ਸੁੱਖ, ਡਿਵੈਲਪਮੈਂਟ, ਗੁੰਡਾਗਰਦੀ ਤੋਂ ਬਚਾਅ, ਧੱਕਾਖੋਰੀ ਤੋਂ ਬਚਾਅ, ਲੁੱਟ ਖਸੁੱਟ ਤੋਂ ਜਿਹੜਾ ਬਚਾਅ ਰਿਹਾ ਵੀ ਸਾਨੂੰ ਉਸ ਰਾਜ ਦੇ ਵਿੱਚ ਸਾਨੂੰ ਸੁੱਖ ਜਿਹੜਾ ਉਹ ਵੱਧ ਮਿਲਦਾ ਰਿਹਾ। ਔਰ ਚਾਹੇ ਡਿਵੈਲਪਮੈਂਟ ਦੀ ਸਾਰਿਆਂ ਨੇ ਗੱਲਾਂ ਦੱਸੀਆਂ, ਕਣਕ ਵਾਲੇ ਕਾਰਡ ਕਿੰਨੇ ਕਿੰਨੇ ਬਣਾ ਕੇ ਦਿੱਤੇ, ਫਲੱਸ਼ਾਂ ਦੇ, ਕੋਠਿਆਂ ਦੇ, ਪੈਨਸ਼ਨਾਂ ਦੇ। ਜਿੱਦਣ ਆਪਣੀ ਸਰਕਾਰ ਦੋ ਹਜ਼ਾਰ ਸਤਾਰਾਂ 'ਚ ਬਣੀ ਆ, ਸਿਰਫ ਪੰਜ ਸੌ ਰੁਪਈਆ ਪੈਨਸ਼ਨ ਜਿਹੜੀ ਸੀਗੀ ਬਜ਼ੁਰਗ ਸਾਡੇ ਜਿਹੜੇ ਸੀਗੇ ਉਹਨਾਂ ਨੂੰ ਮਿਲਦੀ। ਔਰ ਤੁਸੀਂ ਸਾਰਿਆਂ ਨੇ, ਚਾਹੇ ਇੱਧਰ ਗੁਰਦੇਵ ਸਿੰਘ ਲਾ ਲਓ, ਮਾਸਟਰ ਜੀ ਲਾ ਲਓ, ਗੁਰਭੇਜ ਸਿੰਘ ਸਾਡੇ ਨਾਲ ਤੁਰਿਆ, ਸਰਦਾਰ ਮਿਲਖਾ ਸਿੰਘ ਪਿੱਛੇ ਬੈਠਾ, ਆਪਣਾ ਬਾਦ ਸਿੰਘ ਸਾਡੇ ਸਰਪੰਚ ਨਰਵੈਲ ਸਿੰਘ ਆਪਣੇ ਗਿੱਲ ਸਾਹਿਬ, ਇਹਨਾਂ ਸਾਰਿਆਂ ਨੇ ਰਲ ਕੇ, ਸਾਡੇ ਸਰਪੰਚ ਸਾਹਿਬ ਆਪਣੇ ਕੋਟਲੀ ਵਾਲੇ, ਇਹਨਾਂ ਰਲ ਕੇ ਸਾਰਿਆਂ ਇਹੋ ਜਿਹਾ ਉਪਰਾਲਾ ਕੀਤਾ ਕਿ ਕੋਈ ਵੀ ਬੰਦਾ ਜਿਹੜਾ ਲੋੜਵੰਦ ਆ ਉਹ ਸਰਕਾਰ ਦੀ ਸਹੂਲਤ ਤੋਂ ਵਾਂਝਾ ਨਾ ਰਵੇ। ਸਰਕਾਰ ਨੂੰ ਸਹੂਲਤਾਂ ਜਿਹੜੀਆਂ ਆ ਰਹੀਆਂ ਉਹ ਘਰ ਘਰ ਤੁਹਾਡੇ ਪਹੁੰਚ ਸਕਣ। ਔਰ ਉਹਦੇ ਤਹਿਤ ਪੰਦਰਾਂ ਸੌ ਰੁਪਈਆ ਜਿਹੜਾ ਵਾ ਉਹ ਪੈਨਸ਼ਨ ਸਾਰਿਆਂ ਨੂੰ ਮਿਲਦੀ ਰਹੀ। ਅੱਜ ਵੀ ਪੈਨਸ਼ਨ ਪੰਦਰਾਂ ਸੌ ਹੀ ਹੈ। ਔਰ ਜਦੋਂ ਇਹ ਬਦਲਾਅ ਦੀ ਲਹਿਰ ਚੱਲੀ, ਖਾਸ ਤੌਰ ਤੇ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਸਾਰਿਆਂ ਨੇ ਸੋਚਿਆ ਵੀ ਇਹ ਦਿੱਲੀ ਵਾਲੀ ਪਾਰਟੀ ਆਈ ਆ, ਵੀ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਸਰਕਾਰ ਬਣਾਈ ਆ ਉੱਥੇ ਗੱਲਾਂ ਕਰਦੇ ਵੀ ਖਰੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦੂਗਾ, ਸਾਨੂੰ ਢਾਈ ਢਾਈ ਹਜ਼ਾਰ ਰੁਪਈਆ ਪੈਨਸ਼ਨ ਦੇ ਦੂਗਾ, ਹੋਰ ਪਤਾ ਨਹੀਂ ਕੀ ਕੁਛ ਮੈਂਬਰ ਸਾਹਿਬ ਕੀ ਕੁਛ ਗੱਲਾਂ ਕਰਦੇ ਹੁੰਦੇ। ਜਦੋਂ ਇੱਥੇ ਤੁਹਾਡੇ ਪਿੰਡ ਆਉਣੇ ਆ, ਅਸੀਂ ਤੁਹਾਨੂੰ ਇਹੋ ਗੱਲ ਕਹਿੰਦੇ ਵੀ ਦਿੱਲੀਓਂ ਇਹ ਕਾਲੇ ਅੰਗਰੇਜ਼ ਆਏ ਆ, ਤੇ ਅੰਗਰੇਜ਼ਾਂ ਦਾ ਕੰਮ ਇਹੋ ਹੁੰਦਾ ਸਿਰਫ ਲੁੱਟਣਾ ਤੇ ਘਸੁੱਟਣਾ, ਵੀ ਲੁੱਟ ਲੱਟ ਕੇ ਗਾਂਹ ਜਾਵਾਂਗੇ, ਆਪੇ ਸਾਰੇ ਤੁਰੇ ਫਿਰਨਗੇ। ਤੇ ਹੁਣ ਤਿੰਨ ਸਾਲ ਹੋ ਚੱਲੇ ਆ, ਜਿਹੜੀਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਸੀ, ਕਿਸੇ ਦਾ ਘਰ ਹੋਵੇ, ਚਾਹੇ ਮੇਰਾ ਘਰ ਹੋਵੇ, ਚਾਹੇ ਤੁਹਾਡਾ ਕਿਸੇ ਦਾ, ਚਾਹੇ ਆਪਾਂ ਰਾਜੇ ਦੇ ਘਰ ਬੈਠੇ ਹਾਂ, ਚਾਹੇ ਦਿਓਲ ਸਾਹਿਬ ਵੱਲ ਚੱਲ ਜਾਈਏ, ਚਾਹੇ ਕਿਸੇ ਵੱਲ ਵੀ ਚੱਲ ਜਾਈਏ, ਹਰ ਕਿਸੇ ਦੇ ਘਰ ਤਿੰਨ ਚਾਰ ਸਾਡੀਆਂ ਮਾਤਾਵਾਂ, ਭੈਣਾਂ, ਚਾਚੀਆਂ, ਤਾਈਆਂ ਹੈਗੀਆਂ। ਤੇ ਉਹਨਾਂ ਵੀ ਸੋਚਿਆ ਚੱਲ ਬੰਦੇ ਬੁੰਦੇ ਚੱਲ ਜਾਂਦੇ ਕੰਮਾਂ ਕਾਰਾਂ ਨੂੰ, ਇਹ ਦਿੱਲੀ ਵਾਲੀ ਪਾਰਟੀ ਆਈ, ਹਜ਼ਾਰ ਹਜ਼ਾਰ ਦੇ ਦਿਆ ਕਰੂ, ਸਾਡੇ ਖਾਤੇ 'ਚ ਆ ਜਾਇਆ ਕਰਨਾ, ਕਿਉਂ ਗੱਬਰ ਇਹੋ ਗੱਲ ਚੱਲੀ ਤੇ ਅਸੀਂ ਪੰਜ ਚਾਰ ਹਜ਼ਾਰ ਰੁਪਇਆ ਸਾਡਾ ਬਣ ਜਾਇਆ ਕਰੂਗਾ, ਅਸੀਂ ਚੁੱਪ ਕਰਕੇ ਜਾ ਕੇ ਵਾਂਡਾ ਵੂੰਡਾ ਵੇਖ ਆਏਗਾ। ਉਹਨਾਂ ਹੌਲੀ ਜਾ ਕੇ ਬਟਨ ਦਾ ਉਹਦਾ ਝਾੜੂ ਵਾਲਾ ਉਹਦੀ ਟੀ ਕਰਾਤੀ, ਉਹਨਾਂ ਦੀ ਟੀ ਇੱਕ ਵਾਰੀ ਝਾੜੂ ਦੀ ਵਾਲੀ ਕਰਾਈ ਤੇ ਝਾੜੂ ਵਾਲੇ ਤਿੰਨ ਸਾਲ ਹੋ ਗਏ ਰੋਜ਼ ਸਾਰਿਆਂ ਦੀ ਕਰਾਉਂਦੇ ਹੋ, ਚਾਹੇ ਮੰਡੀਆਂ ਆ ਜਾਂਦੀਆਂ ਉੱਥੇ ਟੀ ਕਰਾਉਂਦੇ ਸਾਰਿਆਂ ਦੀ। ਸਾਰ ਸੌ ਬੈਠਾ ਸੰਡਿਆ, ਇਹੋ ਗੱਲ ਹੈ ਨਾ, ਮੰਡੀਆਂ ਦੇ ਵਿੱਚ ਇਹੋ ਹੀ ਹਾਲ ਹੋਇਆ ਪਿਆ। ਮਲਕਾ ਸਾਹਿਬ ਇੱਥੇ ਬੈਠਾ, ਸਾਰੇ ਹੀ ਆਪਾਂ ਆੜ੍ਹਤ ਦੇ ਨਾਲ ਆਪਾਂ ਸੰਬੰਧ ਰੱਖਦੇ ਹਾਂ। ਤੇ ਇਹਨਾਂ ਐਤਕੀ ਜਿਹੜੀ ਟੀ ਟੀ ਕਰਾਈ ਹੈ ਨਾ, ਇਹਦਾ ਜਿਹੜਾ ਨਤੀਜਾ ਤੇ ਖਾਮਿਆਜਾ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਜਿੰਨੇ ਵੀ ਮੰਡੀਆਂ 'ਚ ਸਾਰੇ ਕੰਮ ਕਰਦੇ ਰਹੇ ਆ, ਤਕਰੀਬਨ ਸੱਤਰ ਸੱਤਰ ਅੱਸੀ ਅੱਸੀ ਸੌ ਸੌ ਰੁਪਈਏ ਤੋਂ ਵੱਧ ਜਿਹੜੇ ਆ ਉਹ ਕੱਟ ਲੱਗਦੇ ਰਹੇ।
ਔਰ ਉਹ ਕੁੱਲ ਜੇ ਪੰਜਾਬ ਦਾ ਹਿਸਾਬ ਲਾਈਏ ਤੇ ਪੰਜ ਹਜ਼ਾਰ ਕਰੋੜ ਰੁਪਏ ਤੋਂ ਤਾਂਹ ਦੀ ਜਿਹੜੀ ਲੁੱਟ ਖਸੁੱਟ ਹੋਈ ਹੈ, ਤੇ ਇਸ ਲੁੱਟ ਖਸੁੱਟ ਦੇ ਖਿਲਾਫ ਜਿਹੜਾ ਵਾ ਮੌਜੂਦਾ ਸਰਕਾਰ ਦਾ ਚਾਹੇ ਆਪਣਾ ਐਮ ਐਲ ਏ ਸਾਹਿਬ ਹੋਵੇ ਤੇ ਚਾਹੇ ਕੋਈ ਮੰਤਰੀ ਹੋਵੇ ਤੇ ਚਾਹੇ ਕੋਈ ਮੁੱਖ ਮੰਤਰੀ, ਕਿਸੇ ਨੇ ਝੂਠਾ ਸੱਚਾ ਕੋਈ ਬਿਆਨ ਨਹੀਂ ਦਿੱਤਾ, ਕਿਸੇ ਨੇ ਕੋਈ ਖਿਚਾਈ ਨਹੀਂ ਕੀਤੀ, ਕਿਸੇ ਨੇ ਕੋਈ ਇਨਕੁਆਇਰੀ ਨਹੀਂ ਲਾਈ ਵੀ ਪੰਜਾਬ ਦੇ ਜ਼ਿਮੀਂਦਾਰਾਂ ਨਾਲ, ਲੋਕਾਂ ਦੇ ਨਾਲ ਇਹ ਸ਼ੈਲਰਾਂ ਵਾਲੇ, ਇਹ ਮਹਿਕਮੇ ਵਾਲੇ ਰਲ ਕੇ ਲੁੱਟਣ ਡਏ, ਇਹਨਾਂ ਦਾ ਕੋਈ ਬਚਾਅ ਕਿਸੇ ਦਾ ਕੀਤਾ ਜਾਵੇ। ਤੇ ਸੌ ਰੁਪਈਆ ਵੀ ਜੇ ਲਾਈਏ ਤੇ ਜੇ ਆਪਣਾ ਤੀਹ ਤੀਹ ਕੁਆਂਟਲ ਤੁਹਾਡਾ ਨਿਕਲਿਆ ਤੇ ਤਿੰਨ ਤਿੰਨ ਚਾਰ ਚਾਰ ਸਾਢੇ ਸਾਢੇ ਤਿੰਨ ਤਿੰਨ ਹਜ਼ਾਰ ਰੁਪਈਆ ਤੁਹਾਡਾ ਇੱਕ ਕਿੱਲੇ ਚੋਂ ਨਿਕਲ ਗਿਆ, ਤੇ ਜਿਹੜਾ ਅੱਠਾਂ ਦਸਾਂ ਕਿੱਲਿਆਂ ਵਾਲਾ ਕਿੱਥੇ ਜਾ ਗੱਲ ਖਲੋਤੀ, ਤੇ ਓਨੇ ਦੇ ਵਿੱਚ ਜਿਹੜੀ ਹੈ ਤੁਹਾਡੀ ਕਣਕ ਬੀਜੀ ਜਾਂਦੀ। ਤੇ ਜੇ ਖਾਦ ਆਪਾਂ ਲੈਣ ਗਏ ਤੇ ਉਹਦਾ ਰੇਟ ਜਿਹੜਾ ਉਹ ਦੂਣੀ ਦੂਣੀ ਜਿਹੜੀ ਆ ਉਹ ਆਪਾਂ ਨੂੰ ਮਿਲਦੀ ਰਹੀ, ਕਿਉਂਕਿ ਜਿਹੜਾ ਇਹ ਕੇਜਰੀਵਾਲ ਜਦੋਂ ਫੜ ਕੇ ਉੱਥੇ ਦਿੱਲੀ ਵਾਲਾ ਅੰਦਰ ਦਿੱਤਾ ਸੀ, ਗੱਲ ਤੇ ਸੈਂਟਰ ਤੋਂ ਚੱਲਣੀ ਨਾ, ਸੈਂਟਰ ਦੇ ਕਰਕੇ ਹੀ ਆਪਾਂ ਖਰੀਦਾਂ ਤੇ ਆਪਾਂ ਕਰਦੇ। ਤੇ ਇਹਨੂੰ ਭਗਵੰਤ ਮਾਨ ਨੂੰ ਵੈਸੇ ਨਹੀਂ ਇਹਨੂੰ ਕੋਈ ਜਾਣ ਦਿੰਦਾ ਉੱਥੇ ਦਿੱਲੀ, ਇੱਥੇ ਟੱਲੀ ਰਹਿੰਦਾ ਸੀ, ਉਹ ਦਿੱਲੀ ਜਾਣ ਨਹੀਂ ਦਿੰਦਾ ਵੀ ਤੂੰ ਇਹਨਾਂ ਦੇ ਕੋਲ ਕਿਉਂ ਜਾਣਾ ਗੁਲਦਸਤੇ ਲੈ ਕੇ, ਵੀ ਸਾਡੇ ਉੱਤੇ ਦੇ ਪਰਚੇ ਦਿੰਦਾ ਤੇ ਹੁਣ ਉੱਥੇ ਤੂੰ ਨਾ ਜਾ। ਵੀ ਜੇ ਪੰਜਾਬ ਦੀ ਗੱਲ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦਾ ਮੰਤਰੀ ਐਮ ਐਲ ਏ ਗੱਲ ਕਰੂਗਾ ਤੇ ਫਿਰ ਹੀ ਇਹ ਗੱਲ ਚੱਲੂ। ਜੇ ਖੇਮਕਰਨ ਦੀ ਗੱਲ ਆਊਗੀ ਜਾਂ ਕੋਈ ਵਲਟੋਹੇ ਦੀ ਗੱਲ ਆਊ ਤੇ ਵਲਟੋਹੇ ਦੇ ਪਿੰਡ ਵਾਲੇ ਲੋਕ ਜਿਹੜੇ ਗੱਲ ਕਰਨਗੇ ਤੇ ਗਾਂਹ ਐਮ ਐਲ ਏ ਕੋਲ ਗੱਲ ਪਹੁੰਚਣੀ। ਤੇ ਜੇ ਹਲਕੇ ਦੀ ਗੱਲ ਆਊ ਤੇ ਐਮ ਐਲ ਏ ਜਿਹੜਾ ਮੁੱਖ ਮੰਤਰੀ ਕੋਲ ਜਾਂ ਮੰਤਰੀ ਕੋਲ ਗੱਲ ਕਰੂ ਤੇ ਫਿਰ ਹੀ ਪਤਾ ਲੱਗੂ। ਤੇ ਉਸੇ ਤਰੀਕੇ ਨਾਲ ਜੇ ਪੰਜਾਬ ਦੀ ਗੱਲ ਹੈ, ਪੰਜਾਬ ਦੀ ਸਰਕਾਰ ਦਿੱਲੀ ਵਾਲਿਆਂ ਕੋਲ ਜਾ ਕੇ ਉਹਨਾਂ ਕੋਲ ਰੋਹ ਪਿੱਟੂਗੀ ਜਾਂ ਗੱਲ ਕਰੂ ਤੇ ਫਿਰ ਹੀ ਪਤਾ ਲੱਗੂ। ਤੇ ਉੱਥੇ ਜਾਊਗਾ ਇਹਨੇ ਦਿੱਲੀ ਦੀ ਖਸਮਾਂ ਨੂੰ ਖਾਵੇ, ਦਿੱਲੀ ਦੀ ਸਰਕਾਰ ਤੋਂ ਅਸੀਂ ਕੀ ਲੈਣਾ ਵੀ ਦੱਸੋ। ਸਾਡੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆਪਦੇ ਐਮ ਐਲ ਏ ਤੇ ਆਪਦੇ ਬੰਦੇ ਜਿਤਾ ਕੇ ਘਲਾਏ ਆ, ਤੇ ਤੂੰ ਉਹਨਾਂ ਦੀ ਗੱਲ ਕਰ। ਅੱਜ ਤਕਰੀਬਨ ਡੂਢ ਸਾਲ ਤੋਂ ਵੱਧ ਹੋ ਚੱਲਿਆ ਵਾ ਵੀ ਉੱਥੇ ਫਿਰ ਕਿਸਾਨ ਜਿਹੜੇ ਆ ਮੋਰਚਾ ਲਾ ਕੇ ਬੈਠੇ ਆ, ਔਰ ਕਿੰਨਾ ਮੈਂ ਕਿਹਾ ਸੌ ਦੇ ਲਾਗੇ ਉਹ ਚੱਲਿਆ ਇਹਨੂੰ ਡੱਲੇਵਾਲ ਸਾਹਿਬ ਨੂੰ ਵਿਚਾਰਿਆਂ ਨੂੰ ਉੱਥੇ ਜਿਹੜਾ ਧਰਨਾ ਲਾ ਕੇ ਬੈਠੇ ਭੁੱਖ ਹੜਤਾਲ ਹੈ, ਚੁਰਾਸੀ ਸਤਾਸੀ ਅਠਾਸੀ ਦਿਨ ਉਹਨਾਂ ਨੂੰ ਹੋ ਚੱਲੇ। ਤੇ ਕਿਸੇ ਐਮ ਐਲ ਏ ਦਾ ਕਿਸੇ ਮੰਤਰੀ ਦਾ ਕੋਈ ਬਿਆਨ ਆਇਆ ਵੀ ਇਹ ਕਿਸਾਨ ਜਿਹੜੇ ਉੱਥੇ ਬੈਠੇ ਆ ਰੋਣ ਡਏ ਮਰਨ ਡਏ, ਇਹਨਾਂ ਦੇ ਨਾਲ ਕੋਈ ਗੱਲ ਕਰੇ? ਪਚਾਨਵੇਂ ਐਮ ਐਲ ਏ ਆਏ, ਇਹਨਾਂ ਦੇ ਬਾਨਵੇਂ ਪਹਿਲੋਂ ਜਿੱਤੇ, ਤਿੰਨ ਫਿਰ ਜਿੱਤ ਗਏ। ਪਚਾਨਵੇਂ ਐਮ ਐਲ ਏ ਦਿੱਲੀ ਰੋਜ਼ ਸੜਕਾਂ ਦੇ ਧੱਕੇ ਖਾਂਦੇ ਰਹੇ, ਵੋਟਾਂ ਮੰਗਦੇ ਰਹੇ, ਪਰ ਇੱਕ ਵਾਰੀ ਇਹ ਨਹੀਂ ਹੋਇਆ ਵੀ ਇਕੱਠੇ ਹੋ ਗਏ ਪਚਾਨਵੇਂ ਦੇ ਪਚਾਨਵੇਂ ਦੇ ਮੋਦੀ ਦੇ ਬੂਹੇ ਅੱਗੇ ਬਹੀਏ ਜਾ ਕੇ ਵੀ ਸਾਡੇ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਲੋਕਾਂ ਨਾਲ ਉੱਥੇ ਮਰਨ ਡਿਆ ਖਪਣ ਡਿਆ ਆ, ਉਹਨਾਂ ਨਾਲ ਬਹਿ ਕੇ ਗੱਲ ਕਰੋ। ਨਹੀਂ ਕੋਈ ਜਾਣ ਦਿੰਦਾ ਕਿਸਾਨਾਂ ਨੂੰ ਜਾਂ ਉਹ ਵੱਖਰੀ ਗੱਲ ਹੈ ਕੋਈ ਉੱਥੇ ਰੋਕ ਲੱਗੀ ਆ, ਪਰ ਇਹ ਐਮ ਐਲ ਏ ਦੇ ਰੋਜ਼ ਉੱਥੇ ਦਿੱਲੀ ਫਿਰਦੇ ਰਹੇ, ਉੱਥੇ ਵੋਟਾਂ ਮੰਗਦੇ ਰਹੇ ਜਾ ਕੇ। ਤੇ ਇੱਕ ਦਿਨ ਜਾ ਕੇ ਉੱਥੇ ਮੋਦੀ ਦੇ ਬੂਹੇ ਅੱਗੇ ਬਹੁ ਆ ਮੀਡੀਆ ਵਾਲੇ ਤੁਹਾਡੀ ਖਬਰ ਲਾਉਣ, ਪੂਰੀ ਦੇਸ਼ ਦੁਨੀਆ 'ਚ ਲੋਕਾਂ ਨੂੰ ਪਤਾ ਲੱਗੇ ਵੀ ਕੀ ਹੋਣ ਡਿਆ। ਅਗਲਾ ਫਿਰ ਕਿਸੇ ਨਾ ਕਿਸੇ ਗੱਲ ਦੇ ਉੱਤੇ ਆਉਂਦਾ ਤੇ ਗੱਲ ਨੂੰ ਨੇੜੇ ਲੱਗਦਾ, ਇਹ ਵੀ ਗੱਲ ਕਰਨਾ ਚਾਹੁੰਦੇ, ਪਰ ਕੋਈ ਅੱਗੋਂ ਗੱਲ ਹੀ ਕੋਈ ਨਹੀਂ, ਝੂਠ ਤੇ ਡਫਾਂਗ ਰਹੇ ਇਹੋ ਜਿਹੇ ਮਾਰੀ ਜਾਂਦੇ ਆ। ਔਰ ਜਦੋਂ ਪਿੱਛੇ ਇਲੈਕਸ਼ਨ ਆਈ ਐਮਪੀ ਵਾਲੀ, ਆ ਛੇ ਕੁ ਮਹੀਨੇ ਹੋਏ ਵੋਟਾਂ ਪਈਆਂ ਨੂੰ, ਤੇ ਐਡੇ ਬੇਸ਼ਰਮ ਆ ਮੋਹਰੇ, ਆਪਾਂ ਨੂੰ ਤਾਂ ਝੂਠ ਮਾਰਨ ਲੱਗੇ ਵੈਸੇ ਸ਼ਰਮ ਆਉਂਦੀ ਯਾਰ ਵੀ ਫਿਰ ਦੁਬਾਰਾ ਕਿਹੜੇ ਮੂੰਹ ਨਾਲ ਜਾਵਾਂਗੇ। ਜੇ ਠੱਠੀ ਵਾਲਿਆਂ ਨਾਲ ਗੱਲ ਕੀਤੀ ਆ ਤੇ ਜੇ ਪੂਰੀ ਨਾ ਕੀਤੀ ਤੇ ਅਗਲੀ ਵਾਰੀ ਕਿਹੜੇ ਮੂੰਹ ਨਾਲ ਜਾਵਾਂਗੇ, ਇਹੋ ਗੱਲ ਹੁੰਦੀ। ਤੇ ਕਹਿੰਦੇ ਹੁਣ ਹਜ਼ਾਰ ਹਜ਼ਾਰ ਰੁਪਇਆ ਨਹੀਂ ਹੁਣ ਤੁਹਾਨੂੰ ਦੇਣਾ, ਉਹਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਦੇਣਾ। ਵੀ ਜਿਵੇਂ ਹਜ਼ਾਰ ਹਜ਼ਾਰ ਨਾਲ ਬੀਬੀਆਂ ਦੇ ਬੋਝੇ ਭਰੇ ਪਏ ਆ ਵੀ ਹਜ਼ਾਰ ਦੇ ਨੋਟ ਅਸੀਂ ਵਾਧੂ ਹੋ ਗਏ ਸਾਡੇ ਕੋਲ, ਤੁਹਾਨੂੰ ਗਿਆਰਾਂ ਗਿਆਰਾਂ ਸੌ ਦੱਸੋ, ਐ- ਐਡੇ ਬੇਸ਼ਰਮ ਆ ਦੱਸੋ ਜਿਹੜੇ ਆ ਹੈ ਨਹੀਂ। ਇੱਕੀ ਸੌ ਕਹਿਣ ਨੂੰ ਇਕਵੰਜਾ ਸੌ ਕਹਿ ਦੇਣ ਅਸੀਂ ਦੇ ਦਾਂਗੇ, ਚਲੋ ਦੇਣਾ ਹੀ ਕੱਖ ਨਹੀਂ। ਇਕਵੰਜਾ ਸੌ ਵੀ ਉਹੋ ਜਿਹਾ ਤੇ ਭਾਵੇਂ ਗਿਆਰਾਂ ਹਜ਼ਾਰ ਕਰਦੇ, ਤੂੰ ਕਹਿਣ ਨੂੰ ਕੀ ਲੱਗਣਾ, ਜਦੋਂ ਕਰਨਾ ਹੀ ਕੱਖ ਨਹੀਂ, ਝੂਠ ਹੀ ਮਾਰੀ ਜਾਣਾ ਤੇ ਉਹਦਾ ਕੋਈ ਫਾਇਦਾ ਕੋਈ ਨਹੀਂ। ਇੱਕ ਵਾਰੀ ਤੇ ਆਪਾਂ ਗੁੰਮਰਾਹ ਹੋ ਗਏ ਦਿੱਲੀ ਵਾਲਿਆਂ ਨੇ ਤੇ ਆਪਾਂ ਨਾਲ ਉਹ ਕੰਮ ਕੀਤਾ ਵੀ ਉਹ ਜਿਹੜੀਆਂ ਚੀਜ਼ਾਂ ਦੀ ਸਾਨੂੰ ਕੋਈ ਲੋੜ ਨਹੀਂ ਸੀ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਇੱਥੇ ਬਣਦਾ ਪੰਜਾਬ ਦੇ ਵਿੱਚ, ਅੱਜ ਉਹ ਕਹਿੰਦਾ ਨਾ ਗੰਜੇ ਨੂੰ ਕੰਘੀ ਵੇਚਣ ਵਾਲੀ ਗੱਲ ਕੀਤੀ ਵੀ ਉਹਨੇ ਗੰਜੇ ਨੇ ਕੰਘੀ ਕੀ ਕਰਨੀ। ਤੇ ਇਹ ਜਿਹੜੀਆਂ ਗੱਲਾਂ ਬਾਤਾਂ ਸਾਡੇ ਨਾਲ ਕਰਕੇ ਆ ਕੇਜਰੀਵਾਲ ਹਰੀ ਤੇ ਭਗਵੰਤ ਮਾਨ ਵਰਗੇ ਦੇ ਲੁੱਟ ਖਸੁੱਟ ਕੇ ਗਾਂਹ ਗਿਆ ਤੇ ਅੱਜ ਹੁਣ ਵੇਖਣ ਡਿਆ ਇਹਨਾਂ ਨੂੰ ਵੀ ਆਪਾਂ ਨੂੰ ਖਿਚਾਈ ਕਰਨ ਦਾ ਅੱਜ ਜਿਹੜਾ ਮਾਹੌਲ ਬਣਿਆ ਵਾ, ਕੱਲ ਨੂੰ ਕਿਤੇ ਕੋਈ ਕਿਸੇ ਦੇ ਉੱਤੇ ਕੋਈ ਮੁਸੀਬਤ ਬਣਦੀ ਆ, ਕਦੇ ਮੰਡੀਆਂ ਦੀ ਗੱਲ ਆਈ ਆ, ਹੋਰ ਕੋਈ ਧੱਕਾਸ਼ਾਹੀ ਹੁੰਦੀ ਆ, ਤੇ ਚਾਰ ਜਣੇ ਹੋਰ ਤਕੜੇ ਹੋ ਕੇ ਖਲੋਵਾਂਗੇ ਤੇ ਸਰਕਾਰ ਦੇ ਉੱਤੇ, ਅਫਸਰਸ਼ਾਹੀ ਦੇ ਉੱਤੇ ਤੁਹਾਡਾ ਦਬਾਅ ਹੋਊਗਾ, ਤੁਹਾਡਾ ਪ੍ਰੈਸ਼ਰ ਹੋਊਗਾ ਵੀ ਜਿਹੜਾ ਕਿਸੇ ਨਾਲ ਧੱਕਾ ਨਹੀਂ ਹੋਣਾ, ਕਿਸੇ ਨਾਲ ਮਾੜਾ ਕੰਮ ਨਹੀਂ ਕਰਨਾ, ਕਿਸੇ ਦੀ ਕੋਈ ਮੁਸੀਬਤ ਕਿਸੇ ਦੀ ਬਣੀ ਹੈ ਤੇ ਚਾਰ ਜਣੇ ਉੱਥੇ ਵੱਧ ਜਾ ਕੇ ਉੱਥੇ ਮੋਰਚਾ ਲਾ ਕੇ ਬਵਾਂਗੇ ਤੇ ਉਹ ਕੰਮ ਆਪਣੇ ਸੁਖਾਲੇ ਤੇ ਸੌਖੇ ਹੋਣਗੇ। ਔਰ ਦੂਜੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਸਾਰੇ ਲੱਗੇ ਜੇ ਦਿਨ ਰਾਤ ਇੱਕ ਮਿਹਨਤ ਕਰਕੇ, ਵੇਖੋ ਕੱਲਾ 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 ਤੇ ਮੈਂ ਵੀ ਕੱਲਾ ਤੇ ਸਤਪਾਲ ਸਿੰਘ ਵੀ ਕੱਲਾ ਤੇ ਆਪਣਾ ਹਰਚੰਦ ਸਿੰਘ ਵੀ ਕੱਲਾ, ਸਾਰੇ ਕੱਲੇ ਕੱਲੇ ਲੱਗੇ। ਜੇ ਇੱਕ ਨਾਲ ਦੂਜੇ ਜੁੜੂਗਾ ਤੇ ਕੋਈ ਮਿਹਨਤ ਕਰਾਂਗੇ ਤੇ ਫੇਰ ਹੀ ਕਿਸੇ ਭੈਣ ਭਰਾ ਨੂੰ ਤੁਰਾਂਗੇ। ਸੋ ਬੜੀ ਵਧੀਆ ਤਰੀਕੇ ਨਾਲ ਤੁਸੀਂ ਲੱਗੇ ਜੇ ਸਾਰੇ ਜਾਣੇ। ਅੱਜ ਅੱਗੇ ਵੀ ਅੱਗੇ ਸਰਦਾਰ ਲੱਖਾ ਹੋਰੀ, ਨਰਵੈਲ ਹਰੀ, ਸਾਰੇ ਜਾਣੇ ਅਸੀਂ ਉੱਥੇ ਰਾਹ ਚ ਆਉਂਦੇ ਅਸੀਂ ਗੱਲਾਂ ਬਾਤਾਂ ਕਰਨ ਡਏ ਹਾਂ। ਜੇ ਮਿਹਨਤ ਕਰਾਂਗੇ, ਲੋਕਾਂ ਦੇ ਘਰ ਜਾਵਾਂਗੇ, ਕਿਸੇ ਦਾ ਤਰਲਾ ਮਿੰਨਤ ਕਰਾਂਗੇ, ਕਿਸੇ ਭੈਣ ਭਰਾ ਦੇ ਸੱਜਣ ਦੀ ਕਿਸੇ ਦੀ ਬਾਂਹ ਫੜਾਂਗੇ ਤੇ ਫੇਰ ਹੀ ਆਪਣੇ ਨਾਲ ਜੁੜੂ। ਤੇ ਜੇ ਇੱਧਰ ਉੱਧਰ ਤੁਰੇ ਫਿਰਾਂਗੇ, ਮੇਰੇ ਕਹਿਣ ਦਾ ਮਤਲਬ ਵੀ ਜੇ ਮੇਰੇ ਹੀ ਪਿੱਛੇ ਕੋਈ ਗੱਡੀ ਲਾ ਕੇ ਤੁਰਿਆ ਫਿਰੇ ਜਾਂ ਮੇਰੀ ਨਾਲ ਹੀ ਤੁਰਿਆ ਜਾਵੇ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਮਿਲਣਾ। ਫਾਇਦਾ ਤਾਂ ਤਾਂ ਮਿਲਣਾ ਵੀ ਆਪਦੇ ਪਿੰਡ 'ਚ ਆਪਦੀ ਪੱਤੀ, ਆਪਦੀਆਂ ਬਾਈਕਾਂ ਤੇ ਆਪਦੇ ਸੱਜਣਾ ਮਿੱਤਰਾਂ ਯਾਰਾਂ ਦੋਸਤਾਂ ਨੂੰ ਨਾਲ ਤੋਰੀਏ ਤੇ ਫਿਰ ਉੱਥੇ ਸੱਦੋ ਤੇ ਮੈਂ ਆਵਾਂ, ਤੇ ਫਿਰ ਐਦਾਂ ਆਪਾਂ ਪ੍ਰੋਗਰਾਮ ਆਪਾਂ ਰੱਖੀਏ ਜਿਹਦੇ ਨਾਲ ਆਪਣੀ ਪਾਰਟੀ ਜਿਹੜੀ ਆ ਦਿਨ ਬ ਦਿਨ ਮਜ਼ਬੂਤ ਮਜ਼ਬੂਤ ਹੋਵੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਔਰ ਆਪਣੇ ਹਲਕੇ ਦੇ ਵਿੱਚ ਮੈਂ ਸਮਝਦਾ ਵੀ ਜਿਵੇਂ ਅੱਜ ਕੱਲ੍ਹ ਤੇ ਪਤਾ ਲੱਗ ਜਾਂਦਾ ਕਿਉਂਕਿ ਟੈਲੀਫੋਨ ਤੋਂ ਜਿਹੜੀਆਂ ਫੇਸਬੁੱਕ ਤੋਂ ਫੋਟੋ ਆਉਂਦੀਆਂ ਵਾ ਵੀ ਕਿਵੇਂ ਕਿਵੇਂ ਪ੍ਰੋਗਰਾਮ ਕਿਹੜੇ ਹਲਕੇ 'ਚ ਕੀ ਚੱਲਣ ਡਿਆ। ਸਭ ਤੋਂ ਵੱਧ ਗੁਰੂ ਮਹਾਰਾਜ ਦੀ ਕਿਰਪਾ ਔਰ ਤੁਹਾਡੀ ਮਿਹਨਤ ਦੀ ਬਦੌਲਤ ਆਪਣੇ ਹਲਕੇ ਖੇਮਕਰਨ ਜਿਹੜਾ ਵਾ ਉਹ ਬਹੁਤ ਹੀ ਵੱਡਾ ਜਿਹੜਾ ਕਾਂਗਰਸ ਦਾ ਇੱਕ ਤੁਹਾਡੀ ਬਦੌਲਤ ਇੱਕ ਲਹਿਰ, ਇੱਕ ਮੂਵਮੈਂਟ, ਇੱਕ ਜਿਹੜਾ ਮਾਹੌਲ ਬੜਾ ਵਧੀਆ ਬਣਿਆ ਪਿਆ। ਆਵਾਜ਼ ਮਾਰੋਗੇ, ਕੋਈ ਤੁਹਾਡਾ ਕੰਮ ਹੋਵੇ ਪਿੰਡ ਦਾ, ਚਾਹੇ ਕੋਠਿਆਂ ਦਾ, ਫਲੱਸ਼ਾਂ ਦਾ, ਪੈਨਸ਼ਨ ਦਾ, ਜਿਹੜਾ ਵੀ ਕੋਈ ਕੰਮ ਬਲਟੋਏ ਵਾਲਿਆਂ ਦਾ ਹੋਊਗਾ, ਮਹਿਮੂਦਪੁਰ ਵਾਲਿਆਂ ਦਾ ਭਾਵੇਂ ਬਾਅਦ ਚ ਹੋਵੇ, ਤੇ ਤੁਹਾਡਾ ਬਲਟੋਏ ਵਾਲਾ ਮੈਂ ਪਹਿਲੋਂ ਕਰਾ ਕੇ ਦਊਂਗਾ। ਤੇ ਕਿਸੇ ਗੱਲ ਦੀ ਤੇ ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਵੇਖੋ, ਜੋ ਤੁਸੀਂ ਬੀਜਣਾ ਉਹੀ ਵੱਢਣਾ। ਜੇ ਪੰਜ ਸਾਲ ਜੇ ਪਿਛਲੇ ਪੰਜ ਸਾਲ ਕੋਈ ਚੰਗੇ ਆਪਾਂ ਕੰਮ ਕੀਤੇ ਤੇ ਅੱਜ ਫਿਰ ਦੁਬਾਰਾ ਇਹੋ ਜਿਹਾ ਮਾਹੌਲ ਬਣਿਆ ਪਿਆ। ਤੇ ਤੁਹਾਡੇ ਪਿੰਡ ਵਾਲਾ ਜਿਹੜਾ ਐਮ ਐਲ ਏ ਸੀ ਦਸ ਸਾਲ ਜਿਹੋ ਜਿਹੇ ਉਹਨੇ ਕੰਮ ਕੀਤੇ ਆ, ਅੱਜ ਗੁਰੂ ਮਹਾਰਾਜ ਨੇ ਇਹੋ ਜਿਹਾ ਉਹਦਾ ਮਾਹੌਲ ਬਣਾਇਆ ਵੀ ਉਹਨੂੰ ਪਾਰਟੀ ਦੇ ਵਿੱਚੋਂ ਵੀ ਉਹਨੂੰ ਜਿਹੜਾ ਵਾ ਉਹ ਕੱਢ ਕੇ ਤੇ ਉਹਨੂੰ ਕੀ ਕਹਿੰਦੇ ਹੁੰਦੇ ਆ, ਸਸਪੈਂਡ ਕੀਤਾ ਪਿਆ ਉਹਨੂੰ। ਇਹ ਤਾਂ ਹੀ ਕਹਿਣਾ ਦੱਸਿਆ ਕਰੋ ਮਾਈਕ ਦੇ ਉੱਤੇ। ਹੁਣ ਦੱਸਣ ਡਿਆ ਆਪਣਾ ਦਵਿੰਦਰ ਸਿੰਘ, ਕਿਉਂਕਿ ਇਹ ਪੰਜਾਬ ਸੀਗਾ, ਸਰਪੰਚ ਸੀਗਾ, ਪਿਛਲੇ ਪੰਜ ਸਾਲ ਰਿਹਾ, ਚੇਅਰਮੈਨ ਆਪਣਾ ਜੱਜ ਆਪਣਾ ਰਿਹਾ ਵਾ, ਦੋ ਆਪਣੇ ਜਿਹੜੇ ਹੋਰ ਸੀ ਸਰਪੰਚ, ਵੀ ਤਿੰਨ ਸੌ ਕੋਠਾ ਜਿਹੜਾ ਇਹਨਾਂ ਦੀ ਮਿਹਨਤ ਕਰਕੇ ਮਨਜ਼ੂਰ ਕਰਾਇਆ ਹੋਵੇ ਵਲਟੋਹੇ ਪਿੰਡ ਦੇ ਵਿੱਚ ਤਿੰਨ ਸੌ ਕੋਠਾ ਜਿਹੜੇ ਗਰੀਬ ਜਿਨ੍ਹਾਂ ਦੇ ਕੱਚੇ ਬਾਲੇ ਪਏ ਉਹਨਾਂ ਨੂੰ ਪੱਕਾ ਪੈ ਜੇ। ਪਰ ਇਹਨਾਂ ਨੇ ਮਾੜੀ ਨੀਤ ਨਾਲ ਉਹ ਤਿੰਨ ਸੌ ਦੇ ਵਿੱਚੋਂ ਸਿਰਫ ਨੱਬੇ ਹੀ ਬਚੇ ਤੇ ਉਹ ਬਣ ਗਿਆ ਕਿ ਬੰਨੇ ਚਾਲੀ ਗਜੇ ਬਣੇ। ਚਲੋ ਕੋਈ ਨਹੀਂ, ਤਿੰਨ ਸੌ ਤੋਂ ਗਾਂਹ ਭਾਵੇਂ ਪੰਜ ਸੌ ਵੀ ਸਾਨੂੰ ਹੋਰ ਬਣਾਉਣਾ ਪਵੇ ਐਤਕੀ ਜੇ ਗੁਰੂ ਮਹਾਰਾਜ ਕਿਰਪਾ ਕਰੂ ਤੇ ਵਲਟੋਹੇ ਦਾ ਕੋਈ ਕੱਚਾ ਜਿਹੜਾ ਕੋਠਾ ਨਹੀਂ ਅਸੀਂ ਰਹਿਣ ਦਿੰਦੇ, ਤੁਹਾਡੇ ਨਾਲ ਸਾਡਾ ਵਾਅਦਾ। ਸੋ ਸੋ ਅੱਜ ਵਲਟੋਹੇ ਵਾਲਿਆਂ ਦਾ ਮੈਂ ਫਿਰ ਇੱਕ ਵਾਰੀ ਧੰਨਵਾਦ ਕਰਦਾ ਵੀ ਬੜੇ ਲੰਮੇ ਸਮੇਂ ਤੋਂ ਬਾਅਦ ਜਿਹੜੀਆਂ ਅਸੀਂ ਕੋਸ਼ਿਸ਼ਾਂ ਕਰਦੇ ਰਹੇ ਹਾਂ, ਸਾਰੇ ਸਾਡੇ ਆਪਣੇ ਪਰਿਵਾਰ ਜਿਹੜੇ ਕੋਈ ਦਸਾਂ ਬਾਰਾਂ ਪੰਦਰਾਂ ਸਾਲਾਂ ਬਾਅਦ ਫਿਰ ਅੱਜ ਮੁੜ ਕੇ ਕਾਂਗਰਸ ਦੇ ਕੋਲ, ਅੱਜ ਸਾਡੇ ਕਾਂਗਰਸ ਦੇ ਝੰਡੇ ਨਾਲ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਆਉਣ ਵਾਲੀ ਸਾਰੀ ਉਮਰ ਜਿਹੜੀ ਆ ਅਸੀਂ ਰਾਜੇ ਦੇ ਨਾਲ ਤੇ ਦਿਓਲ ਆਪਣਾ ਕਿੱਥੇ ਆ ਜੀਤੂ ਆਪਣਾ ਹਰਜੀਤ ਔਰ ਸਾਰੇ ਜਿੰਨੇ ਵੀ ਸਾਰੇ ਸਾਥੀ ਤੁਰੇ ਆ, ਇਹ ਸਾਰੇ ਇਕੱਠੇ ਜਿਹੜਾ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਲਾਈਏ। ਔਰ ਇਸੇ ਤਰੀਕੇ ਨਾਲ ਪਿੰਡੋਂ ਪਿੰਡ ਜਿੰਨੇ, ਕਿਉਂ ਮੈਂ ਤਾਂ ਇਹ ਗੱਲ ਕਰ ਰਿਹਾ ਕਿਉਂਕਿ ਵੱਡੇ ਸਾਰੇ ਤੁਸੀਂ ਜਿੰਨੇ ਮੋਤਬਾਰ ਪੰਚ ਸਰਪੰਚ ਅਹੁਦੇਦਾਰ ਤਕਰੀਬਨ ਅੱਠਾਂ ਦਸਾਂ ਬਾਰਾਂ ਪਿੰਡਾਂ ਦੇ ਤੁਸੀਂ ਇੱਥੇ ਬੈਠੇ ਜੇ, ਆਪਦੇ ਆਪਦੇ ਪਿੰਡ ਦੇ ਵਿੱਚ ਆਪਣਾ ਇਸ ਤਰੀਕੇ ਨਾਲ ਮਿਹਨਤ ਕਰੀਏ ਵੀ ਵੱਧ ਤੋਂ ਵੱਧ ਸਾਥੀਆਂ ਨੂੰ ਆਪਾਂ ਨਾਲ ਜੋੜੀਏ। ਕੋਈ ਇਹ ਨਾ ਕੋਈ ਸੋਚੇ ਯਾਰ ਵੀ ਜੇ ਫਲਾਣਾ ਅੱਗੇ ਆ ਗਿਆ ਤੇ ਮੇਰੀ ਸਰਪੰਚੀ ਦਾ ਕੀ ਬਣੂ, ਜੇ ਫਲਾਣਾ ਅੱਗੇ ਆ ਗਿਆ ਤੇ ਮੇਰਾ ਕੀ ਬਣੂਗਾ। ਜੇ ਚਾਰ ਭਰਾ ਆਪਣੇ ਨਾਲ ਤੁਰਨਗੇ ਤੇ ਫੇਰ ਹੀ ਆਪਣਾ ਧੜਾ ਜਿਹੜਾ ਆਪਣਾ ਭਾਰਾ ਹੋਊਗਾ ਤੇ ਫੇਰ ਹੀ ਆਪਾਂ ਤਗੜੇ ਹੋਵਾਂਗੇ। ਸੋ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਆ, ਠੇਕੇਦਾਰ ਜਿਹੜੇ ਸਾਡੇ ਪਰਿਵਾਰ ਸਰਦਾਰ ਰਾਜਵੀਰ ਸਿੰਘ ਸ਼ਾਮਲ ਹੋਏ, ਸਰਦਾਰ ਹਰਪਾ ਹਰਪਾਲ ਸਿੰਘ ਜੀ, ਸਰਦਾਰ ਹਰਜਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਡਾਕਟਰ ਰਾਜਵੀਰ ਜੀ, ਗੁਰਸਾਹਿਬ ਜੀ, ਸਰਦਾਰ ਅੰਗਰੇਜ਼ ਸਿੰਘ ਜੀ, ਸੁਰਜੀਤ ਜੀ, ਕਸ਼ਮੀਰ ਸਿੰਘ ਜੀ, ਸਾਹਿਬ ਜੀ, ਜਗਰਾਜ ਸਿੰਘ ਦਿਓਲ ਜੀ, ਅਵਤਾਰ ਸਿੰਘ, ਛਿੰਦਾ ਸਿੰਘ ਜੀ, ਜਸਵਿੰਦਰ ਸਿੰਘ ਜੀ, ਭਗਵੰਤ ਸਿੰਘ ਜੀ, ਨਿਸ਼ਾਨ ਸਿੰਘ ਜੀ, ਕਾਲੋਂ ਕਾਲੋ ਕਾਲੋ ਕਿੱਥੇ ਆ ਕਾਲੋ? ਆਹ ਬੱਲੇ ਜਵਾਨਾ, ਆਹ ਤੇਰੇ ਨਾਂ ਤੇ ਵੱਜੀਆਂ ਤਾੜੀਆਂ। ਸਰਦਾਰ ਅਨੂਪ ਸਿੰਘ ਜੀ, ਦਲਬੀਰ ਸਿੰਘ ਜੀ, ਜਗਮੀਤ ਸਿੰਘ ਜੀ, ਚਾਨਣ ਸਿੰਘ ਜੀ ਵਾਦੀਆਂ, ਗੁਰਜੰਟ ਸਿੰਘ ਜੀ, ਬਲਹਾਰ ਸਿੰਘ ਠੇਕੇਦਾਰ, ਸਰਵਨ ਸਿੰਘ, ਰਾਜਵੀਰ ਸਿੰਘ ਜੀ, ਜੀਵਨ ਨਗਰ, ਗੁਰ ਗੁਰਚਰਨ ਸਿੰਘ ਜੀ, ਰਵਿੰਦਰ ਸਿੰਘ ਕਾਕਾ, ਸੁਖਦੇਵ ਸਿੰਘ ਜੀ ਮੈਂਬਰ ਤੇ ਸਰਦਾਰ ਬਿੱਕਰ ਸਿੰਘ ਜੀ। ਇਹ ਸਾਰੇ ਸਾਥੀ ਜਿਹੜੇ ਆ ਪਿੱਛੇ ਵੀ ਸਾਰੇ ਵੱਡੀ ਗਿਣਤੀ ਦੇ ਵਿੱਚ ਸਰਦਾਰ ਤਰਸੇਮ ਸਿੰਘ, ਰਛਪਾਲ ਸਿੰਘ ਠੇਕੇਦਾਰ, ਰੇਸ਼ਮ ਸਿੰਘ ਜੀ, ਕਾਲਾ ਸਿੰਘ ਮਿਸਤਰੀ, ਪ੍ਰਗਟ ਸਿੰਘ ਮੈਂਬਰ, ਦਵਿੰਦਰ ਸਿੰਘ, ਰਣਜੀਤ ਸਿੰਘ ਰਾਣਾ, ਸਰਵਣ ਸਿੰਘ, ਦਿਲਬਾਗ ਸਿੰਘ ਘੜੁੱਕੇ ਵਾਲਾ, ਮੇਜਰ ਸਿੰਘ, ਦਿਲਬਾਗ ਸਿੰਘ, ਗੁਰਬੀਰ ਸਿੰਘ ਗੁਰੂ, ਆਪਣਾ ਕੁਲਵੰਤ ਸਿੰਘ ਮੈਂਬਰ, ਮਲਕੀਤ ਸਿੰਘ, ਸੁਖਵੰਤ ਸਿੰਘ, ਗੁਰਲਾਲ ਸਿੰਘ, ਲਵ ਸਿੰਘ ਤਰੀ ਤਰੀ ਕਿੱਥੇ ਆ? ਕਹਿੰਦੇ ਰੋਟੀ ਦਾ ਜਿਹੜਾ ਪ੍ਰੋਗਰਾਮ ਰੱਖਿਆ, ਕਹਿੰਦੇ ਬਾਅਦ ਚ ਤਰੀ ਤਰੀ ਨਾ ਰਹਿ ਜਾਂਦੀ, ਪਹਿਲਾਂ ਕੰਮ ਕਰ ਲਈ। ਤੇ ਆ ਮਨਜੀਤ ਸਿੰਘ, ਪ੍ਰੀਤਮ ਸਿੰਘ ਪੰਮਾ, ਸੋਨੂ ਜੀਵਨ, ਸੁਖਦੇਵ ਸਿੰਘ, ਕਸ਼ਮੀਰ ਸਿੰਘ, ਅਨੂਪ ਸਿੰਘ ਮਿਸਤਰੀ, ਬਾਬਾ ਕਸ਼ਮੀਰ ਸਿੰਘ ਮੰਦਰ ਵਾਲੇ, ਰੇਸ਼ਮ ਸਿੰਘ, ਲਖਵਿੰਦਰ ਸਿੰਘ, ਸਰਦਾਰ ਬਲਕਾਰ ਸਿੰਘ, ਸਾਰੇ ਸਾਥੀ ਜਿਹੜੇ ਆ। ਵੇਖੋ, ਅੱਜ ਤੁਸੀਂ ਰਾਜੇ ਦੇ ਕਹਿਣ ਦੇ ਉੱਤੇ, ਉਹਦੇ ਸੱਦੇ ਦੇ ਉੱਤੇ ਇੱਥੇ ਪਹੁੰਚੇ ਜਾਓ, ਜਾਂ ਆਪਾਂ ਕਾਂਗਰਸ ਸ਼ਾਮਲ ਹੋ ਰਹੇ ਆ, ਪਰ ਤਕੜੇ ਹੋ ਕੇ ਆਪਾਂ ਇਹੋ ਜਿਹਾ ਸੰਬੰਧ ਬਣਾਉਣਾ ਵੀ ਸਾਰੇ ਆਪਾਂ ਇੱਕ ਮੁੱਠ ਹੋ ਗਏ, ਇਹ ਤੋਂ ਵੀ ਵੱਧ ਆਪਣੇ ਜਿੱਥੇ ਜਿੱਥੇ ਭੈਣ ਭਰਾ ਸਾਰਿਆਂ ਨੂੰ ਆਪਾਂ ਸ਼ਾਮਲ ਹੋਈਏ। ਰੋਜ਼ ਹੀ ਦਿਓਲ ਸਾਹਿਬ ਆਪਣਾ ਰਣਜੀਤ ਤੇ ਫੋਟੋਆਂ ਭੇਜਦੇ ਸੀ, ਵੀਡੀਓ, ਵੀ ਕਿਸ ਤਰੀਕੇ ਦੇ ਨਾਲ ਪਿੰਡ ਜਾ ਕੇ ਹਰ ਘਰ ਦੇ ਵਿੱਚ ਹਰ ਭੈਣ ਭਰਾ ਨੂੰ ਬੇਨਤੀ ਕਰਨ ਡਏ ਆ, ਅੱਜ ਦੇ ਪ੍ਰੋਗਰਾਮ ਵਾਸਤੇ ਉਹਨਾਂ ਨੂੰ ਸੱਦਾ ਦੇਣ ਡਏ ਆ, ਔਰ ਬੜੀ ਵੇਖ ਕੇ ਖੁਸ਼ੀ ਹੋਈ ਵੀ ਕਿਸ ਤਰੀਕੇ ਦੇ ਨਾਲ ਇਹ ਘਰ ਘਰ ਜਾ ਕੇ ਮਿਹਨਤ ਕਰਨ ਡਏ। ਜੇ ਇਸੇ ਤਰੀਕੇ ਨਾਲ ਆਪਾਂ ਸਾਰੇ ਮਿਹਨਤ ਕਰਕੇ ਅੱਗੇ ਲੱਗੀਏ ਤੇ ਉਹ ਕੋਈ ਦਿਨ ਦੂਰ ਨਹੀਂ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਰਿਕਾਰਡ ਤੋੜ ਕੇ ਜਿਹੜੀ ਆ ਕਾਂਗਰਸ ਪਾਰਟੀ ਨੂੰ ਆਪਾਂ ਇੱਥੋਂ ਜਿਤਾ ਕੇ ਆਪਾਂ ਘਲਾਵਾਂਗੇ।